ਆ ਸਾਹਮਣੇ ਦਰੀ ਵਿਛਾ ਦਿਓ ਪੋਥੀਆਂ ਜਿਹਨੂੰ ਬਹਿਣਾ ਬਾਹਰਲੇ ਪਾਸੇ।
ਆਦਿ ਕਉ ਕਵਨ ਵਿਚਾਰ ਕਥੀਅਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਬੰਦੀ ਛੋੜ, ਜਿਨ੍ਹਾਂ ਸਤਿਗੁਰਾਂ ਨੇ ਆਪਣਾ ਪੱਲਾ ਪਕੜਾ ਕੇ ਬਵੰਜਾ ਰਾਜੇ ਉਮਰ ਦੇ ਕੈਦੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸਤਿਗੁਰੂ ਜੀ ਨੂੰ ਕੱਢ ਕੇ ਉਹਨਾਂ ਨੂੰ ਜੀ ਦਾਨ ਬਖਸ਼ਿਆ ਸੀ ਅਤੇ ਫੇਰ ਰਾਜ ਬਖਸ਼ਿਆ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਉਹ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰ ਦੇ ਮਾਲਕ ਡਰੋਲੀ ਨੂੰ ਜਾਂਦੇ ਹੋਏ ਸੱਚੇ ਪਾਤਸ਼ਾਹ ਜੀ ਇਸ ਨਗਰ ਵਿੱਚ ਆਪਣੇ ਚਰਨ ਪਾਏ ਸਨ ਸੱਚੇ ਪਾਤਸ਼ਾਹ ਜੀ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨ ਪਾਉਣ ਦਾ ਸਥਾਨ ਹੈ। ਅੱਜ ਆਪਾਂ ਜਿਸ ਗੁਰਦੁਆਰਾ ਸਾਹਿਬ ਵਿੱਚ ਬੈਠ ਕਰਕੇ ਆਸਾ ਜੀ ਦੀ ਵਾਰ ਦਾ Kirtan ਸਰਵਣ ਕੀਤਾ ਹੈ, ਹੁਣ ਕਥਾ ਗੁਰੂ ਮਹਾਰਾਜ ਸਾਹਿਬ ਦੀ ਇਹ ਮਨਾਵੇਂ ਨਗਰ ਵਿੱਚ ਸਤਿਗੁਰੂ ਹਰਗੋਬਿੰਦ ਸਾਹਿਬ ਗੁਰੂ ਸੱਚੇ ਪਾਤਸ਼ਾਹ ਮੀਰੀ ਪੀਰ ਦੇ ਮਾਲਕ ਸਤਿਗੁਰਾਂ ਦੀ ਯਾਦਗਾਰ ਵਿੱਚ ਜੋ ਸਥਾਨ, ਇਸ ਦਰਬਾਰ 'ਚ ਬੈਠ ਕੇ ਆਪਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਸਿੱਧ ਗੋਸ਼ਟ ਦੀ ਜੋ ਅੱਗੇ ਆਰੰਭ ਹੋਈ ਹੈ, ਉਹ ਅੱਜ ਸਾਧ ਸੰਗਤ ਜੀ ਪੜ੍ਹ ਸੁਣ ਰਹੇ ਹਾਂ। ਗੁਰੂ ਮਹਾਰਾਜ ਸਾਹਿਬ ਦੀ ਸਿੱਖੀ ਬਖਸ਼ਣ, ਆਪਦਾ ਪਿਆਰ ਬਖਸ਼ਣ। ਇਸ ਮਨਾਵੇਂ ਨਗਰ ਦੇ ਵਿੱਚ ਇੱਥੋਂ ਕਥਾ ਆਰੰਭ ਹੋ ਰਹੀ ਹੈ।
ਆਦਿ ਕਉ ਕਵਨ ਵਿਚਾਰ ਕਥੀਅਲੇ।
ਸਿੱਧਾਂ ਵੱਲੋਂ ਪ੍ਰਸ਼ਨ ਹਨ ਸਤਿਗੁਰਾਂ ਦੇ ਪਾਸ, ਸਤਿਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਉਹਨਾਂ ਨੂੰ ਉੱਤਰ ਬਖਸ਼ਣਗੇ। Guru_Nanak_Dev ਮਹਾਰਾਜ ਸਾਹਿਬ ਜਦੋਂ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਬੈਠੇ ਸਨ, ਉਸ ਵੇਲੇ ਭਾਈ ਬੁੱਢਾ ਸਾਹਿਬ ਜੀ ਤੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੀ ਸੇਵਾ ਵਿੱਚ ਸਨ। ਬੇਅੰਤ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਸਨ। ਭਾਈ ਬੁੱਢਾ ਸਾਹਿਬ ਤੇ ਗੁਰੂ ਅੰਗਦ ਸਾਹਿਬ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਦੀ ਸਿੱਧਾਂ ਨਾਲ ਚਰਚਾ ਸੁਮੇਰ ਪਰਬਤ ਤੇ ਕਿਵੇਂ ਹੋਈ ਸੀ ਅਤੇ ਆਪ ਜੀ ਦੀ ਚਰਚਾ ਅਚਲ ਬਟਾਲੇ ਵਿੱਚ ਕਿਸ ਪ੍ਰਕਾਰ ਸਿੱਧਾਂ ਨਾਲ ਹੋਈ ਸੀ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਵਿੱਚ ਬਾਣੀ ਸਿੱਧ ਗੋਸ਼ਟ ਉਚਾਰਨ ਕੀਤੀ ਹੈ। ਗੁਰੂ ਅੰਗਦ ਸਾਹਿਬ ਦੇ ਭਾਈ ਬੁੱਢੇ ਸਾਹਿਬ ਦੇ ਪੁੱਛਣ ਤੋਂ ਉਹ ਅੰਮ੍ਰਿਤ ਰੂਪ ਬਾਣੀ ਦੇ ਵਿੱਚ ਜਿਵੇਂ ਸਿੱਧਾਂ ਦੇ ਨਾਲ ਪ੍ਰਸ਼ਨ ਉੱਤਰ ਹੋ ਰਹੇ ਹਨ, ਪਿੱਛੇ ਵੀਹ ਪੌੜੀਆਂ ਵੀਹ ਪੌੜੀਆਂ ਪਿੱਛੇ ਹੋਈਆਂ ਹਨ ਦੋਹੇ ਵਿੱਚ, ਹੁਣ ਅਗਲੀਆਂ ਆਰੰਭ ਹੁੰਦੀਆਂ ਹਨ ਇੱਥੋਂ।
ਆਦਿ ਕਉ ਕਵਨ ਵਿਚਾਰ ਕਥੀਅਲੇ।
ਹੇ ਸਤਿਗੁਰੂ, ਆਦਿ ਕੋ ਕਵਨ, ਇਹ ਸੰਸਾਰ ਦੇ ਆਦਿ ਵਿੱਚ ਕੌਣ ਸੀ, ਇਹ ਕਿਰਪਾ ਕਰਕੇ ਵਿਚਾਰ ਕਥਨ ਕਰੋ। ਸੰਸਾਰ ਦਾ ਆਦਿ ਮੁੱਢ ਕੌਣ ਹੈ, ਇਹ ਕਿਰਪਾ ਕਰਕੇ ਕਥਨ ਕਰੋ। ਅਤੇ ਆਦਿ ਕੋ ਕਵਨ ਵਿਚਾਰ, ਕਿਹੜੇ ਕਿਸ ਵਿਚਾਰ ਨਾਲ ਜਗਤ ਨੂੰ ਰਚਿਆ ਸੀ, ਉਹ ਵੀ ਕਥਨ ਕਰੋ ਕਿਰਪਾ ਕਰਕੇ।
ਸੁਨ ਕਹਾ ਘਰ ਵਾਸੂ।
ਅਤੇ ਸੱਚੇ ਪਾਤਸ਼ਾਹ ਸੁੰਨ ਜਿਹੜਾ ਫੁਰ ਕਹਿੰਦੇ ਹੋ ਤੁਸੀਂ ਕਿ ਫੁਰਨੇ ਤੋਂ ਰਹਿਤ ਹੈ, ਉਹ ਕਿਹੜੇ ਘਰ 'ਚ ਵਸਦਾ ਹੈ? ਕਿਰਪਾ ਕਰਕੇ ਦੱਸੋ ਆਪ।
ਗਿਆਨ ਕੀ ਮੁੰਦਰਾ ਕਵਨ ਕਥੀਅਲੇ।
ਤੀਜਾ ਪ੍ਰਸ਼ਨ ਇਹ ਹੈ, ਗਿਆਨ ਦੀਆਂ ਮੁੰਦਰਾਂ ਨਿਸ਼ਾਨੀਆਂ ਕੀ ਹੈ ਗਿਆਨਵਾਨ ਦੀਆਂ? ਇਹ ਵੀ ਕਿਰਪਾ ਕਰਕੇ ਕਥਨ ਕਰੋ, ਜਿਹਨੂੰ ਗਿਆਨ ਹੋਇਆ ਹੋਵੇ ਵਾਹਿਗੁਰੂ ਦਾ ਬ੍ਰਹਮ ਗਿਆਨ, ਉਹਦੀਆਂ ਕੀ ਮੁੰਦਰਾਂ ਹਨ, ਕੀ ਨਿਸ਼ਾਨੀਆਂ ਹਨ?
ਘਟ ਘਟ ਕਵਨ ਨਿਵਾਸੂ।
ਅਤੇ ਹੋਰ ਪ੍ਰਸ਼ਨ ਹੈ ਮਹਾਰਾਜ, ਘਟਾਂ ਘਟਾਂ 'ਚ ਕਿਸ ਦਾ ਨਿਵਾਸ ਹੈ, ਸਾਰਿਆਂ ਘਟਾਂ ਘਟਾਂ 'ਚ ਕੌਣ ਵਸਦਾ ਹੈ? ਇਹ ਕਿਰਪਾ ਕਰਕੇ ਦੱਸੋ ਆਪ।
ਕਾਲ ਕਾ ਠੀਗਾ ਕਿਉ ਜਲਾਈਅਲੇ।
ਅਗਲਾ ਪ੍ਰਸ਼ਨ ਹੈ ਕਿ ਮਹਾਰਾਜ ਕਾਲ ਦਾ ਠੀਂਗਾ ਜਿਹੜਾ ਸੋਟਾ ਹੈ, ਡੰਡਾ ਹੈ, ਜਿਸ ਬਾਬਤ ਕਿਹਾ ਹੈ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਇਹ ਜੋ ਸਾਰੀ ਮੁੱਲ ਮਿਲਤ ਲਿਆ ਤੇ ਲਾਏ। ਉਹ ਮਹਾਰਾਜ ਕਾਲ ਦਾ ਠੀਂਗਾ ਜਿਹੜਾ ਸੋਟਾ ਹੈ, ਉਹ ਕਿਵੇਂ ਜਲਾਇਆ ਜਾਵੇ, ਕਿਵੇਂ ਸਾੜਿਆ ਜਾਵੇ, ਨਾਸ਼ ਕੀਤਾ ਜਾਵੇ?
ਕਿਉ ਨਿਰਭਉ ਘਰ ਜਾਈਐ।
ਅਤੇ ਸੱਚੇ ਪਾਤਸ਼ਾਹ ਹੋਰ ਪ੍ਰਸ਼ਨ ਹੈ, ਨਿਰਭਉ ਘਰ ਵਿੱਚ ਕਿਵੇਂ ਅਸੀਂ ਪਹੁੰਚੀਏ? ਇਹ ਕਿਰਪਾ ਕਰਕੇ ਦੱਸੋ, ਉੱਤਰ ਦਿਓ। ਜਿੱਥੇ ਕਾਲ ਦਾ ਭੈ ਨਹੀਂ, ਐਸੇ ਘਰ 'ਚ ਕਿਵੇਂ ਪਹੁੰਚ ਜਾਈਏ?
ਸਹਿਜ ਸੰਤੋਖ ਕਾ ਆਸਣ ਜਾਣੈ।
ਫਿਰ ਸਤਿਗੁਰੂ ਹੋਰ ਪਰ ਪ੍ਰਸ਼ਨ ਕਰਦੇ ਹਾਂ ਅਸੀਂ, ਸਹਿਜ ਸ਼ਾਂਤੀ ਕਿਵੇਂ ਹੋਵੇ, ਸੰਤੋਖ ਕਿਵੇਂ ਹੋਵੇ, ਤੇ ਇਹਦੇ 'ਚ ਇਸਤਤ ਕਰਨਾ, ਆਸਣ ਲਾਉਣਾ ਕਿਵੇਂ ਜਾਣੀਏ ਅਸੀਂ?
ਕਿਉ ਛੇਦੇ ਬੈਰਾਈਐ।
ਅਤੇ ਬੈਰੀ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹ ਕਿਵੇਂ ਮਾਰਾ ਕੱਟੇ ਜਾਣ? ਇਹ ਕਿਰਪਾ ਕਰਕੇ ਦੱਸੋ ਆਪ।
ਗੁਰ ਕੈ ਸ਼ਬਦ ਹਉ ਮੈਂ ਬਿਖ ਮਾਰੈ।
ਗੁਰੂ ਸਾਹਿਬ ਜੀ ਸਾਰੇ ਦਾ ਸਮੁੱਚਾ ਉੱਤਰ ਦਿੰਦੇ ਹਨ ਕਿ ਹੇ ਸਿੱਧੋ,
ਗੁਰ ਕੈ ਸ਼ਬਦ ਹਉ ਮੈਂ ਬਿਖ ਮਾਰੈ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਦੇਹ ਦੀ ਹਉਮੈ ਤੇ ਵਿਸ਼ਿਆਂ ਦੀ ਦੇਹ ਨੂੰ ਜਿਹੜਾ ਮਾਰ ਦੇਵੇ, ਮੇਟ ਦੇਵੇ,
ਤਾਂ ਨਿਜ ਘਰ ਹੋਵੈ ਵਾਸੂ।
ਤਾਂ ਉਹਨਾਂ ਦਾ ਸਰੂਪ ਰੂਪੀ ਘਰ 'ਚ ਵਾਸਾ ਹੁੰਦਾ। ਉੱਤਰ ਆ ਗਿਆ, ਸੁੰਨ ਕਹਾਂ ਘਰ ਵਸ ਸਕਦਾ,
ਕਿਉ ਨਿਰਭਉ ਕਰ
ਕਿਉਂ ਨਿਰਭਉ ਘਰ ਜਾਈਏ? ਪ੍ਰਸ਼ਨ ਦਾ ਉੱਤਰ ਦੇ ਦਿੱਤਾ ਕਿ ਨਿਜ ਸਰੂਪ ਰੂਪੀ ਘਰ ਵਿੱਚ ਇਸ ਪ੍ਰਕਾਰ ਪਹੁੰਚ ਜਾਈਦਾ ਹੈ।
ਜਿਨ ਰਚ ਰਚਿਆ ਤਿਸ ਸ਼ਬਦ ਪਛਾਣੈ।
ਅਤੇ ਫਿਰ ਉਸ ਨੂੰ ਪਛਾਣੇ ਕਿਵੇਂ ਜਿਸ ਰਚਨਾ ਨੂੰ ਰਚਿਆ? ਤਾਂ ਮਹਾਰਾਜ ਕਹਿੰਦੇ ਜਿਸ ਨੇ ਰਚਨਾ ਨੂੰ ਰਚਿਆ ਉਸ ਨੂੰ ਗੁਰਾਂ ਦੇ ਸ਼ਬਦ ਦੁਆਰਾ ਪਛਾਣਨਾ ਕਰੇ।
ਨਾਨਕ ਤਾ ਕਾ ਦਾਸੂ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹੈ, ਜਿਹੜਾ ਗੁਰਾਂ ਦੇ ਸ਼ਬਦ ਦੁਆਰਾ ਪਛਾਣਨ ਵਾਲਾ ਹੈ ਸਿੱਧੋ, ਉਹਦਾ ਦਾਸ ਹੋਵੇ, ਦਾਸਾਂ ਦਾਸ ਹੋਵੇ ਤਾਂ ਉਸਦੀ ਪ੍ਰਾਪਤੀ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਜਿਨ ਰਚ ਰਚਿਆ, ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਦੁਆਰਾ ਉਸ ਨੂੰ ਪਛਾਣਿਆ, ਉਸ ਗੁਰੂ ਦਾ ਸੇਵਕ ਬਣੋ। ਐਵੇਂ ਕੰਨ ਪਾੜੇ ਕਰਕੇ ਮੁੰਦਰਾਂ ਪਾਉਣੇ ਕਰਕੇ ਨਹੀਂ ਪ੍ਰਾਪਤੀ ਹੋਣੀ।
ਕਹਾਂ ਤੇ ਆਵੈ ਕਹਾਂ ਇਹੋ ਜਾਵੈ।
ਇਹ ਸਿੱਧਾਂ ਦੇ ਪ੍ਰਸ਼ਨ ਤਾਂ ਜੇ ਕਰਨ ਵਾਲੇ ਵਿਚਾਲੇ ਰਹਿ ਹੀ ਗਏ ਤੇ ਇੱਕ ਹੋਰ ਕਾਹਲਾ ਆ ਗਿਆ, ਕਹਿੰਦੇ ਜੀ ਮੇਰੇ ਪ੍ਰਸ਼ਨ ਦਾ ਪਹਿਲਾਂ ਉੱਤਰ ਦਿਓ, ਤਾਂ ਉਹਦੇ ਪ੍ਰਸ਼ਨ ਸੁਣਦੇ ਹਨ, ਮਹਾਰਾਜ ਉੱਤਰ ਦੇਣਗੇ।
ਕਹਾਂ ਤੇ ਆਵੈ ਕਹਾਂ ਇਹੋ ਜਾਵੈ।
ਇਹ ਸਤਿਗੁਰੂ, ਇਹ ਜੀਵ ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ
ਕਹਾਂ ਇਹੋ ਰਹੈ ਸਮਾਈ।
ਤੇ ਕਿੱਥੇ ਜਾ ਕੇ ਮਹਾਰਾਜ ਸਮਾ ਸਕਦਾ, ਲੀਨ ਹੋ ਕੇ ਰਹਿੰਦਾ, ਜਿੱਥੇ ਇਹਦਾ ਆਵਾਗਮਨ ਨਾ ਫੇਰ ਹੋਵੇ।
ਏਸ ਸ਼ਬਦ ਕੋ ਜੋ ਅਰਥਾਵੈ।
ਇਸ ਸ਼ਬਦ ਉਪਦੇਸ਼ ਨੂੰ ਜਿਹੜਾ ਅਰਥਾਵਾ ਸਿਧਾਂਤ ਸਮਝ ਲਵੇ, ਧਾਰਨ ਕਰ ਲਵੇ, ਇਸ ਅਰਥ ਸ਼ਬਦ ਕੋ
ਏਸ ਸ਼ਬਦ ਕੋ ਜੋ ਅਰਥਾਵੈ।
ਜਿਹੜਾ ਇਹ ਸ਼ਬਦ ਉਪਦੇਸ਼ ਦਾ ਅਰਥਾਵਾ ਸਿਧਾਂਤ ਨੂੰ ਲੈ ਲਵੇ, ਧਾਰਨ ਕਰ ਲਵੇ,
ਤਿਸ ਗੁਰ ਤਿਲ ਨਾ ਤਮਾਈ।
ਅਸੀਂ ਉਹਨੂੰ ਮਹਾਰਾਜ ਸਿੱਧ ਕਹਿੰਦੇ ਗੁਰੂ ਮੰਨਦੇ ਹਾਂ। ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ, ਸੰਸਾਰ ਤੋਂ ਉਦਾਸ ਹੈ ਉਹ, ਤਮਾ ਖਾਸ ਤੋਂ, ਤਮੋ ਗੁਣ ਤੋਂ ਅਤੇ ਤਮਾ ਅਗਿਆਨ ਦੇ ਹਨੇਰੇ ਤੋਂ ਰਹਿਤ ਹੈ ਉਹ ਸਤਿਗੁਰੂ।
ਕਿਉ ਤਤੈ ਅਵਗਤੈ ਪਾਵੈ।
ਇਹ ਸਤਿਗੁਰੂ ਇੱਕ ਪ੍ਰਸ਼ਨ ਹੋਰ ਹੈ, ਜਿਹੜਾ ਅਵਗਤ ਰੂਪ ਬ੍ਰਹਮ ਹੈ ਉਹਦੇ ਤਤ ਸਿਧਾਂਤ ਨੂੰ ਕਿਵੇਂ ਪਾਵੇ?
ਗੁਰਮੁਖ ਲੱਗੈ ਪਿਆਰੋ।
ਇਹਦਾ ਉੱਤਰ ਬਾਹਲਾ ਕਾਹਲਾ ਸੀ, ਕਹਿੰਦੇ ਜੀ ਛੇਤੀ ਦਿਓ ਮੈਨੂੰ। ਮਹਾਰਾਜ ਕਹਿੰਦੇ ਗੁਰਮੁਖਾਂ ਦੀ ਸੰਗਤ 'ਚ ਪਿਆਰ ਲੱਗੇ ਤੇ ਤਾਂ ਗੁਰਾਂ ਦੁਆਰਾ ਉਸ ਨੂੰ ਪਾ ਸਕਦਾ ਹੈ।
ਆਪੇ ਸੁਰਤਾ ਆਪੇ ਕਰਤਾ।
ਫੇਰ ਗੁਰੂ ਮਹਾਰਾਜ ਸਾਹਿਬ ਜੀ ਇਹ ਪ੍ਰਸ਼ਨ ਉੱਤਰ ਦਿੰਦੇ ਹਨ, ਕਿਹੜਾ ਪ੍ਰਸ਼ਨ? ਸਿਧਾਂਤ ਰੂਪ ਕਥਨ ਕਰਦੇ ਹਨ।
ਆਪੇ ਸੁਰਤਾ ਆਪੇ ਕਰਤਾ।
ਇਹ ਭਾਈ ਆਪ ਹੀ ਸੁਰਤਾ ਗਿਆਤਾ ਪੰਡਿਤ ਵਿਦਵਾਨ ਹੈ, ਆਪ ਹੀ ਕਰਤਾ ਜੀਵ ਹੈ ਸਾਧਨਾ ਦੇ ਕਰਨ ਵਾਲਾ, ਆਪ ਹੀ ਸੁਰਤਾ ਸਰੋਤਾ ਰੂਪ ਹੈ, ਆਪ ਹੀ ਕਰਤਾ ਗੁਰੂ ਰੂਪ ਹੋ ਕੇ ਵਕਤਾ ਉਪਦੇਸ਼ ਦੇਣ ਵਾਲਾ ਹੈ।
ਕਹੋ ਨਾਨਕ ਵਿਚਾਰੋ।
ਇਹ ਗੁਰੂ ਸਾਹਿਬ ਜੀ ਕਹਿੰਦੇ ਜਿੱਥੇ ਆਪਣਾ ਆਪ ਪ੍ਰਤੀਤ ਹੋਵੇ, ਵਿਚਾਰ ਹੈ ਉਸ ਰੂਪ ਦਾ।
ਹੁਕਮੇ ਆਵੈ ਹੁਕਮੇ ਜਾਵੈ।
ਜਿਹੜਾ ਕਹਾਂ ਤੇ ਆਵਾ ਕਹੇ ਜਾਵੋ ਨਾ ਪ੍ਰਸ਼ਨ ਉੱਤਰ ਦਿੰਦੇ ਹਨ। ਹਾਂਜੀ,
ਕਹਾਂ ਹੁਕਮੇ ਆਵੈ
ਭਈ ਹੁਕਮ ਦੁਆਰਾ ਵਾਹਿਗੁਰੂ ਦੇ ਕਰਕੇ ਆਉਂਦਾ ਹੈ ਜੀਵ, ਜਦੋਂ ਹੁਕਮ ਹੁੰਦਾ ਉਦੋਂ ਚਲਿਆ ਜਾਂਦਾ ਹੈ।
ਹੁਕਮੇ ਜਾਵੈ। ਹੁਕਮੇ ਰਹੈ ਸਮਾਈ।
ਜਦੋਂ ਹੁਕਮ ਨੂੰ ਮੰਨ ਲਵੇ ਉਸ ਵੇਲੇ ਵਾਹਿਗੁਰੂ ਚ ਸਮਾ ਰਹਿੰਦਾ, ਜੋਤ ਜੋਤ ਮਿਲ ਜਾਂਦੀ ਹੈ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਹੁਕਮ ਮੰਨਣਾ ਬੜਾ ਮੁਸ਼ਕਲ ਹੈ, ਐਵੇਂ ਮੂਲੀ ਮੂਲੀ ਗੱਲ ਤੋਂ ਆਦਮੀ ਉਲਟਾਉਂਦੇ ਰਹਿੰਦੇ ਵੀ ਐਂ ਹੋਣਾ ਚਾਹੀਦਾ, ਭਾਵੇਂ ਕਰ ਕੁਛ ਨਾ ਸਕਣ।
ਪੂਰੇ ਗੁਰ ਤੇ ਸਾਚ ਕਮਾਵੈ।
ਇਹ ਮਹਾਰਾਜ ਹੁਕਮ ਕਿਵੇਂ ਮੰਨਿਆ ਜਾਂਦਾ? ਮਹਾਰਾਜ ਕਹਿੰਦੇ ਪੂਰਿਆਂ ਸਤਿਗੁਰਾਂ ਦੁਆਰਾ ਸਤਿਨਾਮ ਦੀ ਕਮਾਈ ਕਰੇ।
ਗਤ ਮਿਤ ਸਭ ਦੇ ਪਾਈ।
ਇਉਂ ਸ਼ਬਦ ਦੀ ਕਮਾਈ ਕਰਕੇ ਗਤ ਪ੍ਰਾਪਤੀ ਦੀ ਜਿਹੜੀ ਮਿਤ ਮਰਜ਼ਾਦਾ ਹੈ, ਇਹ ਗੁਰਾਂ ਦੇ ਉਪਦੇਸ਼ ਕਰਕੇ ਹੀ ਪਾਈ ਜਾਂਦੀ ਹੈ।
ਆਦਿ ਕਉ ਬਿਸਮਾਦ ਵਿਚਾਰ ਕਥੀਅਲੇ।
ਉਹ ਜਿਹੜੇ ਪਹਿਲੇ ਸਿੱਧਾਂ ਦੇ ਪ੍ਰਸ਼ਨ ਉਹਨਾਂ ਉੱਤਰ ਹੁਣ ਗੁਰੂ ਸਾਹਿਬ ਦੇਣ ਲੱਗੇ ਹਨ। ਹਾਂਜੀ ਹਾਂਜੀ ਆਦਿ ਕੋ
ਆਦਿ ਕਉ ਕਵਨ ਵਿਚਾਰ। ਆਦਿ ਕਉ ਬਿਸਮਾਦ ਵਿਚਾਰ ਕਥੀਅਲੇ।
ਜਿਹੜਾ ਇੱਕੀਵੀਂ ਪੌੜੀ 'ਚ ਪ੍ਰਸ਼ਨ ਸਿੱਧਾਂ ਦੇ ਉਹਦੇ ਹੁਣ ਮਹਾਰਾਜ ਸਾਹਿਬ ਜੀ ਤੇਈਵੀਂ ਪੌੜੀ 'ਚ ਉੱਤਰ ਦਿੰਦੇ ਹੈ, ਬਾਈਵੀਂ ਪੌੜੀ 'ਚ ਬਾਹਰ ਕਾਲੇ ਸਿੱਧ ਆ ਗਏ ਸਨ, ਉਹਨਾਂ ਦੇ ਉੱਤਰ ਦਿੱਤੇ ਹਨ। ਹਾਂਜੀ।
ਆਦਿ ਕਉ ਬਿਸਮਾਦ ਵਿਚਾਰ ਕਥੀਅਲੇ।
ਇਹ ਭਾਈ ਆਦ ਜਗ ਦੇ ਆਦਿ ਵਿੱਚ ਕੌਣ ਸੀ? ਬਸਮਾਤ ਅਸਚਰਜ ਰੂਪ ਬ੍ਰਹਮ ਹੀ ਸੀ। ਉਸੇ ਦਾ ਵਿਚਾਰ ਕਥਨ ਕਰੀਦਾ ਹੈ। ਆਦਿ ਜਗ ਦੇ ਵਿੱਚ ਕਿਵੇਂ ਜਗਤ ਰਚਿਆ, ਬਸਮਾਦ ਅਸਚਰਜ ਰੂਪ ਨੇ ਆਪ ਦੀ ਮੌਜ ਨਾਲ ਹੀ ਰਚਿਆ ਹੈ। ਇਹੋ ਹੀ ਅਸਚਰਜ ਬਸਮਾਦ ਕਹੀਦਾ ਹੈ। ਇੱਕ ਬਸਮਾਦ ਹੈ ਮਾਇਕੀ, ਮਾਇਕੀ ਬਸਮਾਦ ਹੈ ਜਿਹੜਾ ਉਹ ਗਿਆਨ ਕਰਕੇ ਨਾਸ ਹੋਣ ਵਾਲਾ ਹੈ, ਅਤੇ ਜੋ ਬਸਮਾਦ ਰੂਪ ਬ੍ਰਹਮ ਹੈ ਉਹ ਗਿਆਨ ਕਰਕੇ ਪ੍ਰਾਪਤ ਹੋਣੇ ਯੋਗ ਹੈ। ਜੋ ਆਦਿ ਸਰੂਪ ਬ੍ਰਹਮ ਹੈ ਉਹਦਾ ਬਸਮਾਦ ਅਸਚਰਜ ਬਸਮਾਦ ਹੈ। ਅਸਚਰਜ ਉਹਨੂੰ ਕਹਿੰਦੇ ਬ੍ਰਹਮ ਨੂੰ ਤਾਂ ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਆਪ ਕਿਸੇ ਦੇ ਪ੍ਰਕਾਸ਼ ਦਾ ਮੁਹਤਾਜ ਨਹੀਂ, ਸਾਰਿਆਂ ਨੂੰ ਪ੍ਰਕਾਸ਼ੀ ਜਾਂਦਾ ਹੈ, ਆਪ ਸਵੈਮ ਪ੍ਰਕਾਸ਼ ਰੂਪ ਹੈ, ਉਹਨੂੰ ਬਸਮਾਦ ਕਹੀਦਾ ਹੈ, ਅਸਚਰਜ ਕਹੀਦਾ ਹੈ। ਤੇ ਜਾਂ ਜਿਹੜਾ ਸਾਰਿਆਂ ਦਾ ਆਧਾਰ ਹੈ ਤੇ ਆਪ ਨਿਰਾਧਾਰ ਹੈ, ਉਹਨੂੰ ਬਸਮਾਦ ਕਹੀਦਾ ਹੈ। ਐਸਾ ਵਿਚਾਰ ਕਥਨ ਕਰੀਦਾ ਹੈ।
ਸੁਨ ਨਿਰੰਤਰ ਵਾਸ ਲੀਆ।
ਅਤੇ ਸੁਨ ਅਫੁਰ ਰੂਪ ਜੋ ਬ੍ਰਹਮ ਹੈ ਉਸ ਨੇ ਇੱਕ ਰਾਤ ਸਾਰਿਆਂ 'ਚ ਵਾਸਾ, ਸੁਨ ਕਹਾਂ ਕਰ ਵਾਸੋ। ਸੁਨ ਅਫੁਰ ਰੂਪ ਬ੍ਰਹਮ ਨੇ ਨਿਰੰਤਰ ਇੱਕ ਰਾਤ ਸਾਰਿਆਂ 'ਚ ਵਾਸਾ ਲਿਆ ਹੈ। ਜਿਹਨੇ ਤੱਤ ਖਾਣੀਆਂ ਸਾਰੀ ਰਚਨਾ ਵਿੱਚ ਅਫੁਰ ਰੂਪ ਹੋ ਕੇ ਹੀ ਵਾਸਾ ਕਰ ਰਿਹਾ ਹੈ। ਉਹਦੀ ਸੱਤਾ ਹੈ ਆਪ ਫੁਰ, ਉਹਦੀ ਸੱਤਾ ਨਾਲ ਸਾਰੀ ਕਿਰਿਆ ਹੋ ਰਹੀ ਹੈ।
ਅਕਲਪਤ ਮੁੰਦਰਾ ਗੁਰੂ ਗਿਆਨ ਵਿਚਾਰੀਅਲੇ।
ਅਤੇ ਗਿਆਨਵਾਨ ਦੀ ਮਹਾਰਾਜ ਜੀ ਨਿਸ਼ਾਨੀ ਕੀ ਹੈ? ਇਹ ਜਿਹੜਾ ਪ੍ਰਸ਼ਨ ਸੀ ਉਹਦਾ ਉੱਤਰ ਦਿੰਦੇ ਹਨ।
ਅਕਲਪਤ ਮੁੰਦਰਾ ਗੁਰੂ ਗਿਆਨ ਵਿਚਾਰੀਅਲੇ।
ਹੇ ਭਾਈ, ਕਲਪਨਾ ਤੋਂ ਰਹਿਤ ਮੁੰਦਰਾ ਨਿਸ਼ਾਨੀ ਹੈ। ਜਿਹੜੇ ਗੁਰੂ ਦੇ ਗਿਆਨ ਉਪਰੋਖ ਗਿਆਨ ਦੀ ਵਿਚਾਰ ਕਰਨ ਵਾਲੇ ਹੈ, ਉਹਨਾਂ ਦੇ ਕਲਪਨਾ ਕੋਈ ਨਹੀਂ ਅੰਦਰ ਫੁਰਦੀ। ਸਹੀਏ ਹੋਤਾ ਜਾਇ ਸੋ ਹੋਏ, ਸੁਤੇ ਸਿੱਧ ਜੋ ਕਰਤਾਰ ਵੱਲੋਂ ਹੁੰਦਾ ਵਰਦਾ ਰਹਿੰਦਾ। ਕਰਤਾਰ ਨੂੰ ਤਾਂ ਸੋ ਸੰਸਾਰ ਦੇ ਪ੍ਰਬੰਧ ਦਾ ਫਿਕਰ ਹੈ, ਸੋ ਕਰਤਾ ਚਿੰਤਾ ਕਰੇ। ਉਹ ਐਡੇ ਬੇਫਿਕਰ ਹੋ ਗਏ ਹਨ, ਉਹ ਅਕਲਪਤ ਸਾਰੀਆਂ ਕਲਪਨਾ ਤੋਂ ਰਹਿਤ ਹੋ ਗਏ ਹਨ। ਇਹ ਮੁੰਦਰਾ ਗਿਆਨਵਾਨਾਂ ਦੀ ਗੁਰ ਗਿਆਨ ਜੋ ਅਪਰੋਖ ਗਿਆਨ ਗੁਰਾਂ ਦੁਆਰਾ ਹੋਇਆ, ਉਹਨਾਂ ਦੀ ਇਹ ਕਲਪਨਾ ਤੋਂ ਰਹਿਤ ਹੋਣਾ ਜੀਵਨ ਦਾ ਇਹ ਨਿਸ਼ਾਨੀ ਹੈ ਗਿਆਨਵਾਨ ਦੀਆਂ। ਕਦੇ ਕਲਪਨਾ ਫੁਰਨ ਨਾ ਦੇਣੀਆਂ, ਮਨ ਦੇ ਉੱਤੇ ਹਰ ਵਕਤ ਪਹਿਰਾ ਰੱਖਣਾ। ਸ਼ਕਤੀ ਇੰਨੀ ਹੋਣੀ ਭਾਵੇਂ ਚੰਨ ਸੂਰਜ ਦੇ ਟੋਟੇ ਕਰ ਦੇਣ, ਭਾਵੇਂ ਬਚਨ ਦੇ ਨਾਲ ਪਰਲੋਂ ਕਰ ਦੇਣ, ਬਚਨ ਨਾਲ ਉਤਪਤੀ ਕਰ ਦੇਣ, ਤਾਕਤ ਏਡੀ ਹੈ, ਪਰ ਫੇਰ ਵੀ ਕਲਪਨਾ ਨਹੀਂ ਉਠਾਉਣੀ। ਕਲਪਨਾ ਤੋਂ ਰਹਿਤ ਹੋਣਾ ਜਿਹੜਾ ਹੈ ਇਹ ਨਿਸ਼ਾਨੀਆਂ ਗਿਆਨਵਾਨਾਂ ਦੀਆਂ। ਦੇਵ ਭਾਈ ਪਹਿਲਾਂ ਲਿਆਇਆ ਕਰੋ, ਗੁਰਮੁਖ ਥੋੜ੍ਹੀ ਹਿੰਮਤ ਕਰਿਆ ਕਰੋ।
ਘਟ ਘਟ ਸਾਚਾ ਸਰਬ ਜੀਆ।
ਹੁਣ ਤੁਸੀਂ ਲਿਆਉਣੇ ਹੀ ਉਹ ਖੇਚਲ ਕਰਦੇ ਹੋ, ਇੱਥੇ ਪੋਥੀਆਂ ਵਾਲੇ ਬਹਿ ਜਾ ਕਰਨਗੇ
ਘਟ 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 ਸਾਚਾ ਸਰਬ ਜੀਆ।
ਜੀ।
ਘਟ ਘਟ ਕਵਨ ਨਿਵਾਸ।
ਘਟ ਘਟ ਕਵਨ ਨਿਵਾਸੋ ਜਿਹੜਾ ਪ੍ਰਸ਼ਨ ਸੀ ਉਹਦਾ ਉੱਤਰ ਦਿੰਦੇ ਹਨ ਮਹਾਰਾਜ। ਕੋਈ ਚੌਂਕੀ ਚੌਂਕੀ ਵੀ ਲਿਆ ਕਰ ਪਾਤਸ਼ਾਹ ਤੋਂ।
ਘਟ ਘਟ ਸਾਚਾ ਸਰਬ ਜੀਆ,
ਉਹ ਘਟਾਂ ਘਟਾਂ 'ਚ ਸੱਚਾ ਪਰਮੇਸ਼ਰ ਹੈ, ਸਾਰਿਆਂ ਜੀਆਂ ਦੇ ਅੰਦਰ ਵਿਆਪਕ ਹੈ, ਸਾਰਿਆਂ 'ਚ ਜੀਆ ਚੇਤਨ ਸਰੂਪ ਹੈ।
ਗੁਰ ਬਚਨੀ ਅਵਗਤ ਸਮਾਈਐ।
ਗੁਰੂ ਸਾਹਿਬ ਦੇ ਬਚਨ ਦੀ ਕਮਾਈ ਕਰਕੇ ਅਵਗਤ ਜੋ ਵਿਅਕਤੀ ਤੋਂ ਰਹਿਤ ਪਰਮੇਸ਼ਰ ਹੈ, ਉਹਦੇ 'ਚ ਸਮਾਈ ਦਾ ਲੀਨ ਹੋਈਦਾ ਹੈ।
ਕਾਲ
ਇਹ
ਕਾਲ ਕਾਟੀ ਦਾ ਦੇਖ ਲੈਣਾ।
ਅੱਛਾ,
ਗੁਰ ਬਚਨੀ ਅਵਗਤ ਸਮਾਈਐ,
ਗੁਰਾਂ ਦੇ ਬਚਨਾਂ ਕਰਕੇ ਵਿਅਕਤੀ ਤੋਂ ਰਹਿਤ ਜਿਹੜਾ ਸਰੂਪ ਹੈ, ਅਵਗਤ ਗਿਆਨ ਸਰੂਪ ਜੋ ਪਰਮੇਸ਼ਰ ਹੈ, ਉਹਦੇ 'ਚ ਸਮਾਈ ਦਾ ਲੀਨ ਹੋਈਦਾ ਹੈ।
ਤਤ ਨਿਰੰਜਨ ਸਹਿਜ ਲਹੈ।
ਇਸ ਪ੍ਰਕਾਰ ਤਤ ਸਰੂਪ ਦਾ ਜਿਹੜਾ ਸਹਿਜ ਗਿਆਨ ਪ੍ਰਾਪਤ ਕਰੇ ਉਹ ਨਿਰੰਜਨ ਸ਼ੁੱਧ ਹੋ ਜਾਂਦਾ ਹੈ, ਉਹ ਕਾਲ ਦੇ ਸੋਟੇ ਨੂੰ ਭੰਨ ਦਿੰਦਾ ਹੈ, ਕਾਲ ਨਹੀਂ ਉਹਨੂੰ ਪੋਹ ਸਕਦਾ ਹੈ।
ਨਾਨਕ ਦੂਜੀ ਕਾਰ ਨਾ ਕਰਨੀ,
ਅਤੇ ਫਿਰ ਉਹਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ? ਕਹਿੰਦੇ ਵਾਹਿਗੁਰੂ ਦੀ ਭਗਤੀ ਤੋਂ ਬਗੈਰ ਦੂਜੀ ਕਾਰ ਹੋਰ ਕਰਨਾ ਹੀ ਨਾ ਕਰੇ।
ਸੇਵੈ ਸਿੱਖ ਸੋ ਖੋਜ ਲਹੈ।
ਜਿਹੜਾ ਇਹੋ ਜਿਹਾ ਮਹਾਰਾਜ ਦਾ ਸੇਵਕ ਬਣ ਕੇ ਸਿੱਖ ਸੇਵਾ ਕਰੇ, ਭਜਨ ਕਰੇ, ਉਹ ਪਰਮੇਸ਼ਰ ਦੇ ਖੋਜ ਨੂੰ, ਪੜਤਾਲ ਨੂੰ, ਉਸ ਦੀ ਢੂੰਡ ਨੂੰ ਲੱਖ ਸਕਦਾ, ਪ੍ਰਾਪਤ ਕਰ ਸਕਦਾ ਹੈ।
ਹੁਕਮ ਬਿਸਮਾਦ ਹੁਕਮ ਪਛਾਣੈ,
ਹੁਣ ਅਗਲੇ ਪ੍ਰਸ਼ਨ ਜਿਹੜੇ ਸਨ, ਸਹਿ ਸੰਤੋਖਾ ਆਸਣ ਜਾਣੇ ਕਿਉ ਛੇਦੇ ਬੈਰਾਈਏ, ਉਹਨਾਂ ਪ੍ਰਸ਼ਨਾਂ ਉੱਤਰ ਦਿੰਦੇ ਹਨ।
ਸਹਿਜ ਸੰਤੋਖ ਕਾ ਹੁਕਮ ਬਿਸਮਾਦ ਹੁਕਮ ਪਛਾਣੈ,
ਹੁਕਮ ਜਿਹੜਾ ਉਹਦਾ ਬਸਮਾਦ ਅਚਰਜ ਰੂਪ ਹੈ ਤੇ ਹੁਕਮ ਨੂੰ ਗੁਰਾਂ ਦੁਆਰਾ ਪਛਾਣਨਾ ਕਰੇ, ਹੁਕਮੀ ਦੇ ਹੁਕਮ ਨੂੰ।
ਜੀ ਜੁਗਤ ਸੱਚ ਜਾਣੈ ਸੋਈ।
ਉਹਦਾ ਇਹ ਹੁਕਮ ਹੈ ਜਿੰਨੇ ਜੀ ਹੈ ਸਾਰਿਆਂ ਦੀ ਪਾਲਣ ਦੀ, ਪੋਸ਼ਣ ਦੀ, ਪੈਦਾ ਕਰਨ ਦੀ, ਪਰਲੋਂ ਕਰਨ ਦੀ ਜੁਗਤੀ ਨੂੰ ਉਹ ਆਪ ਪਰਮੇਸ਼ਰ ਹੀ ਜਾਣਦਾ ਹੈ। ਐਸੀ ਸਮਝ ਹੋਵੇ ਦਿਲ 'ਚ ਹੁਕਮ ਨੂੰ ਪਛਾਣਨਾ ਕਰੇ।
ਆਪ ਆਪ ਮੇਟ ਨਿਰਾਲਮ ਹੋਵੈ, ਕਿਉ ਛੇਦੇ ਪੈਰ
ਇਹ ਕਿਉਂ ਛੇਦੇ ਬੈਰਾਈਏ ਦਾ ਪ੍ਰਸ਼ਨ ਦਾ ਉੱਤਰ ਦਿੰਦੇ ਹਨ। ਆਪਾ ਭਾਵ ਮੇਟ ਕਰਕੇ
ਨਿਰਾਲਮ ਹੋਵੈ,
ਨਿਰਾਲਮ ਅਸੰਗ ਹੋ ਜਾਵੇ। ਆ ਇੱਕ ਸਿੰਘ ਜਿਹੜਾ ਨਹੀਂ ਸੰਥਾ ਸੁਣਦਾ, ਆ ਥਾਣੇਦਾਰ ਦਾ ਪਾਠ ਹੈ ਭੋਗ ਪਾ।
ਅੰਤਰ ਸਾਚ ਜੋਗੀ ਕਹੀਐ ਸੋਈ।
ਆਪਾ ਭਾਵ ਮੇਟ ਕਰਕੇ ਨਿਰਾਲਮ ਅਸੰਗ ਹੋ ਜਾਵੇ,
ਅੰਤਰ ਸਾਚ ਜੋਗੀ ਕਹੀਐ ਸੋਈ।
ਉਹਦੇ ਅੰਦਰ ਸਤ ਸਰੂਪ ਵਸਿਆ ਹੋਵੇ। ਕਿਉਂ ਛੇਦੇ ਬੈਰਾਈਏ?
ਹਾਂਜੀ।
ਬੈਰੀਆਂ ਨੂੰ ਕਿਵੇਂ ਛੇਦੇ? ਇਹ ਅੰਤਰ
ਆਪ ਮੇਟ ਨਿਰਾਲਮ ਹੋਵੈ,
ਆਪਾ ਭਾਵ ਹੰਕਾਰ ਮੇਟ ਦੇਵੇ, ਫਿਰ ਸਾਰੇ ਬੈਰੀ ਮਰ ਜਾਂਦੇ ਹਨ। ਅੱਗੇ
ਅੰਤਰ ਸਾਚ ਜੋਗੀ ਕਹੀਐ ਸੋਈ।
ਜਿਹਦੇ ਅੰਦਰ ਸੱਚ ਸਰੂਪ ਵਸਿਆ ਉਹ ਜੋਗੀ ਪੁਰਖ ਕਹੀਦਾ ਹੈ, ਦੂਸਰਾ ਜੋਗੀ ਨਹੀਂ ਹੈ ਜੁੜਿਆ ਹੋਇਆ।
ਅਵਗਤੋ ਨਿਰਮਾਇਲ ਉਪਜੇ।
ਅਵਗਤੋ ਨਿਰਮਾਇਲ ਉਪਜੇ, ਵਿਅਕਤੀ ਤੋਂ ਰਹਿਤ ਜੋ ਪਰਮੇਸ਼ਰ ਹੈ, ਇਹ ਹੁਣ ਪ੍ਰਸ਼ਨ ਕਰਦੇ ਹਨ।
ਪੂਰੇ ਹੋ ਗਏ।
ਕੋਈ
ਅਵਗਤੋ ਨਿਰਮਾਇਲ ਉਪਜੇ।
ਹੇ ਮਹਾਰਾਜ ਜੀ, ਜਿਹੜਾ ਵਿਅਕਤੀ ਤੋਂ ਰਹਿਤ ਪਰਮੇਸ਼ਰ ਹੈ, ਉਸ ਤੋਂ ਨਿਰਮਲ ਉਜਲ ਉਸ ਦਾ ਗਿਆਨ ਕਿਵੇਂ ਪੈਦਾ ਹੋਵੇ?
ਨਿਰਗੁਣ ਤੇ ਸਰਗੁਣ ਥੀਆ।
ਕਹਿੰਦੇ ਅਵਗਤੋ ਨਿਰਮਾਲ ਉਪਜੇ, ਵਿਅਕਤੀ ਤੋਂ ਰਹਿਤ ਜੋ ਪਰਮੇਸ਼ਰ ਹੈ, ਆਕਾਰਾਂ ਤੋਂ ਰਹਿਤ, ਉਹ ਨਿਰਮਾਇਲ ਹੈ, ਉਹਦੇ ਸਰੂਪ ਦੀ ਜਿਹੜੀ ਪ੍ਰੀਤ ਹੈ ਉਜਲ ਉਪਜੇ, ਮਲ ਵਿਖੇਪ ਵਰਨ ਤੋਂ ਰਹਿਤ ਹੋਵੇ ਤਾਂ ਉਹ ਸਰੂਪ ਦੀ ਸਮਝ ਪੈਂਦੀ ਹੈ। ਅਵਗਤੋ ਗਿਆਤ ਪ੍ਰਾਪਤ ਰੂਪ ਜੋ ਪਰਮੇਸ਼ਰ ਹੈ, ਉਸ ਤੋਂ ਨਿਰਮਾਇਲ ਗਿਆਨ ਪੈਦਾ ਹੁੰਦਾ ਹੈ ਜਦੋਂ ਹਿਰਦੇ 'ਚ,
ਨਿਰਗੁਣ ਤੇ ਸਰਗੁਣ ਥੀਆ।
ਉਸ ਵੇਲੇ ਸਮਝ ਪੈਂਦੀ ਕਿ ਨਿਰਾਕਾਰ ਜੋ ਪਰਮੇਸ਼ਰ ਹੈ, ਤਿੰਨਾਂ ਗੁਣਾਂ ਤੋਂ ਅਤੀਤ, ਉਹਨੇ ਆਪ ਦੀ ਇੱਛਾ ਨਾਲ ਹੀ ਮਾਇਆ ਸਫਲ ਹੋ ਕੇ ਸਰਗੁਣ ਆਪ ਦਾ ਸਰੂਪ ਕਰ ਲਿਆ ਹੈ, ਪੈਦਾ ਕਰ ਲਿਆ, ਨਿਰਗੁਣ ਤੋਂ ਸਰਗੁਣ ਸਰੂਪ ਹੋ ਗਿਆ ਹੈ। ਅਤੇ ਨਿਰਗੁਣ ਜਿਹੜਾ ਜੀਵ ਹੈ ਮਹਾਰਾਜ ਜੀ ਦੇ 'ਚ ਖਟ ਵਿਕਾਰ ਹਨ, ਉਹ ਕਿਸ ਪ੍ਰਕਾਰ ਸਰਗੁਣ ਸਰੂਪ ਹੋਵੇ? ਕਹਿੰਦੇ ਹਨ ਨਿਰਗੁਣ ਜਿਹੜਾ ਜੀਵ ਹੈ ਅਲਪੱਗ, ਇਹ ਵੀ ਅਵਗਤੋਂ ਨਿਰਮੈਲ ਉਪਜੇ। ਅਵਗਤ ਜੋ ਪ੍ਰਾਪਤ ਰੂਪ ਪਰਮੇਸ਼ਰ ਹੈ, ਅਵਗਤ ਤੋਂ ਵਿਅਕਤੀ ਤੋਂ ਹੈ ਜਿਹੜਾ ਪਰਮੇਸ਼ਰ ਹੈ, ਉਸ ਦਾ Simran ਕਰਕੇ ਨਿਰਮੈਲ ਉਜਲਤਾ ਪੈਦਾ ਹੋਵੇ, ਫਿਰ ਨਿਰਗੁਣ ਜੀਵ ਤੋਂ ਸਰਗੁਣ ਈਸ਼ਵਰ ਦਾ ਸਰੂਪ ਸਾਰੀਆਂ ਸ਼ਕਤੀਆਂ ਦਾ ਮਾਲਕ ਥੀਆ ਹੁੰਦਾ ਹੈ, ਹੋ ਜਾਂਦਾ ਹੈ।
ਸਤਿਗੁਰ ਪਰਚੈ ਪਰਮ ਪਦ ਪਾਈਐ।
ਮਹਾਰਾਜ ਪਰਮ ਪਦ ਦੀ ਪ੍ਰਾਪਤੀ ਕਿਵੇਂ ਹੋਵੇ? ਕਹਿੰਦੇ ਭਾਈ ਸਤਿਗੁਰਾਂ ਦੇ ਨਾਮ ਦੇ ਪਰਚੇ 'ਚ, ਪ੍ਰੇਮ ਦੇ ਪਰਚੇ 'ਚ ਪਰਚ ਜੀਏ ਤਾਂ ਪਰਮ ਕੇਵਲ ਮੋਖ ਨੂੰ ਪਾਈਦਾ ਹੈ।
ਸਾਚੈ ਸ਼ਬਦ ਸਮਾਇ ਲੀਆ।
ਸੱਚੇ ਗੁਰਾਂ ਦੇ ਸ਼ਬਦ ਦੀ ਜਿਹੜਾ ਕਮਾਈ ਕਰਦਾ ਹੈ, ਉਹਨੂੰ ਮਹਾਰਾਜ ਸਾਹਿਬ ਨੇ ਆਪਦੇ ਵਿੱਚ ਸਮਾ ਲਿਆ, ਲੀਨ ਕਰ ਲਿਆ ਹੈ।
ਏਕੇ ਕਉ ਸੱਚ ਏਕਾ ਜਾਣੈ।
ਏਕੇ ਕੋ ਸੱਚ ਏਕਾ ਜਾਣੀ, ਇੱਕੋ ਜੋ ਅੰਤਰਜਾਮੀ ਸਰੂਪ ਹੈ, ਉਸ ਨੂੰ ਸੱਚੇ ਨਾਮ ਦੁਆਰਾ ਉਹਦੇ 'ਚ ਏਕਤਾ, ਜੀਵ ਇਸ ਦੀ ਏਕਤਾ ਨੂੰ ਜਾਣਨਾ ਕਰੇ ਨਿਸ਼ਚੈ ਕਰਕੇ।
ਹਉਮੈ ਦੂਜਾ ਦੂਰ ਕੀਆ।
ਜਿਹੜੀ ਹਉਮੈ ਇਹਦੇ ਕਰਕੇ ਦੂਜਾ ਸੁਭਾਅ ਹੈ ਜੀਵ ਇਸ ਦਾ ਭੇਦ, ਇਹਨੂੰ ਦੂਰ ਕਰ ਦਿੱਤਾ ਉਹਨਾਂ ਨੇ।
ਸੋ ਜੋਗੀ ਗੁਰ ਸ਼ਬਦ ਪਛਾਣੈ।
ਜੋਗੀ ਉਹ ਆਹੇ ਸਿੱਧੋ ਜਿਹੜਾ ਗੁਰਾਂ ਦੇ ਸ਼ਬਦ ਦੀ ਪਛਾਣ ਕਰੇ, ਗੁਰਾਂ ਦੁਆਰਾ ਸਭ ਬ੍ਰਹਮ ਦੀ ਪਛਾਣ ਕਰੇ।
ਆਂਤਰ ਕਮਲ ਪ੍ਰਗਾਸ ਥੀਆ।
ਰਜ਼ਾ ਕਵਲ ਜਿਹੜਾ ਜਿਹਦੇ ਅੰਦਰ ਪ੍ਰਕਾਸ਼ ਹੋ ਗਿਆ ਗਿਆਨ ਦਾ, ਬ੍ਰਹਮ ਗਿਆਨ ਦਾ ਨਿਰਾਵਰਨ ਪ੍ਰਕਾਸ਼ ਹੋ ਗਿਆ ਹੈ।
ਜੀਵਤ ਮਰੈ ਤਾਂ ਸਭ ਕਿਛ ਸੂਝੈ।
ਜੀਵਤ ਭਾਵ ਤੋਂ ਮਰ ਜਾਵੇ ਜੇ ਇਹ ਜੀਵਪੁਣੇ ਵੱਲੋਂ, ਤਾਂ ਇਹਨੂੰ ਸਭ ਕੁਝ ਤਰਲੋਕੀ ਦਾ ਗਿਆਨ ਹੋ ਜਾਂਦਾ ਹੈ। ਖੰਡਾਂ ਬ੍ਰਹਮੰਡਾਂ ਜੋ ਕੁਝ ਵਰਤਾਰਾ ਵਰਤਦਾ ਹੈ, ਸਭ ਕੁਝ ਸੂਝਿਆ ਦਿਸਿਆ ਆਉਂਦਾ ਹੈ। ਜੀਵਤ ਮਰਾ ਤਾਂ
ਜੀਵਤ ਮਰੈ ਤਾਂ ਸਭ ਕਿਛ ਸੂਝੈ।
ਇਸੇ ਪ੍ਰਕਾਰ ਕਹਿੰਦੇ ਜੀਵਤ ਮਰੈ, ਜੀਵ ਭਾਵ ਵੱਲੋਂ ਮਰ ਜਾਵੇ ਤਾਂ ਸਭ ਵਿੱਚ ਬ੍ਰਹਮ ਸੂਝੈ ਦਿਖ ਆਉਂਦਾ ਹੈ
ਅੰਤਰ ਜਾਣੈ ਸਰਬ ਦਇਆ।
ਅਤੇ ਅੰਦਰ ਉਸ ਸਰੂਪ ਨੂੰ, ਜੋਤੀ ਸਰੂਪ ਨੂੰ ਜਾਣ ਲੈਂਦਾ ਹੈ ਅਤੇ ਸਾਰਿਆਂ ਤੇ ਦਿਆਲਤਾ ਕਰਨ ਵਾਲਾ ਹੋ ਜਾਂਦਾ ਹੈ, ਕਿਸੇ ਨਾਲ ਵੈਰ ਵਿਰੋਧ ਨਹੀਂ ਉਹ ਕਰਦਾ ਹੈ।
ਨਾਨਕ ਤਾ ਕਉ ਮਿਲੈ ਵਡਾਈ।
ਜਿਹੜਾ ਸਾਰਿਆਂ ਤੇ ਦਇਆ ਕਰਨ ਵਾਲਾ ਬ੍ਰਹਮ ਹੈ, ਉਹਨੂੰ ਅੰਤਰ ਸਾਖੀ ਰੂਪ ਕਰਕੇ ਜਾਣ ਲੈਂਦਾ ਹੈ।
ਨਾਨਕ ਤਾ ਕਉ ਮਿਲੈ ਵਡਾਈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਨੂੰ ਭਾਈ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਮਿਲਦੀ ਹੈ।
ਆਪੇ ਆਪ ਪਛਾਣੈ ਸਰਬ ਜੀਆ।
ਜਿਹੜਾ ਸਾਰਿਆਂ ਦੀ ਆਪਣਾ ਆਤਮਾ ਨੂੰ ਪਛਾਣ ਲੈਂਦਾ ਹੈ।
ਸਾਚਾ ਉਪਜੈ ਸਾਚ ਸਮਾਵੈ।
ਫੇਰ ਮਹਾਰਾਜ ਜੀ ਇਹ ਜਿਹੜੀ ਬ੍ਰਹਮ ਗਿਆਨ ਦੀ ਅਵਸਥਾ ਕਹੀ ਗਈ ਹੈ, ਕਹਿੰਦੇ ਸੱਚੇ ਚੋਂ ਸਾਰਾ ਜਗਤ ਪੈਦਾ ਹੋਇਆ, ਸੱਚੇ 'ਚ ਹੀ ਸਥਿਤ ਹੈ, ਸੱਚੇ 'ਚ ਹੀ ਅੰਤ ਨੂੰ ਸਮਾਵੇਗਾ, ਲੀਨ ਹੋਵੇਗਾ। ਇਹ ਬਵਰਤਵਾਦ ਹੈ। ਜਿਵੇਂ ਸੋਨੇ ਤੋਂ ਗਹਿਣੇ ਬਣੇ ਹੈ, ਸੋਨੇ 'ਚ ਹੀ ਗਹਿਣੇ ਬਣ ਕੇ ਰਹਿੰਦੇ ਹੈ, ਢਾਲ ਕੇ ਵੀ ਸੋਨਾ ਹੀ ਰਹਿੰਦਾ। ਇਸੇ ਪ੍ਰਕਾਰ
ਸਾਚਾ ਉਪਜੈ ਸਾਚ ਸਮਾਵੈ।
ਸੱਚੇ ਅਕਾਲ ਪੁਰਖ ਤੋਂ ਉਪਜੇ ਹੈ ਬ੍ਰਹਮ ਵੇਤੇ ਜਿਹੜੇ ਹਨ, ਸਾਖੀ ਰੂਪ ਆਪਣਾ ਆਪ ਮੰਨਣ ਵਾਲੇ, ਤੇ ਸੱਚੇ ਵਿੱਚ ਹੀ ਹੋਰਨਾਂ ਸ੍ਰਿਸ਼ਟੀ ਦੇ ਜਿਗਿਆਸੂਆਂ ਨੂੰ ਦੇਖ ਦੇਖ ਕੇ ਸਮਾਈ ਜਾਂਦੇ, ਲੀਨ ਕਰੀ ਜਾਂਦੇ ਆ।
ਸਾਚੇ ਸੂਚੇ ਏਕ ਮਾਇਆ।
ਜਿਹੜੇ ਸੱਚੇ ਨਾਮ ਨੂੰ ਜਪ ਕੇ ਸੁੱਚੇ ਹੋਏ ਪਵਿੱਤਰ ਜਿਨ੍ਹਾਂ ਦੇ, ਉਹਨਾਂ ਉਹ ਏਕ ਮਾਇਆ ਇੱਕੋ ਹੀ ਰੂਪ ਹੋ ਗਏ ਹੈ। ਬ੍ਰਹਮ ਤੇ ਜੀਵ ਦਾ ਭੇਦ ਨਹੀਂ ਉਹਨਾਂ ਦੇ ਅੰਦਰ ਰਿਹਾ। ਸਾਚੇ ਸੁੱਚੇ ਜੋ ਵੀ ਸੱਚੇ ਨਾਮ ਜਪ ਕੇ ਸੁੱਚੇ ਹੋਣਗੇ, ਉਹ ਇੱਕ ਰੂਪ ਹੋ ਜਾਣਗੇ, ਇੱਕ ਦੀ ਮਾਇਆ ਮਿਹਰਬਾਨੀ ਹੋਵੇਗੀ ਉਹਨਾਂ ਤੇ।
ਝੂਠੇ ਆਵਹਿ ਠਵਰ ਨਾ ਪਾਵਹਿ।
ਜਿਹੜੇ ਝੂਠੇ ਪਰਪੰਚ ਦੇ ਵਿੱਚ ਜਨਮ ਧਾਰ ਕੇ ਆਉਂਦੇ ਹੈ, ਪਦਾਰਥਾਕਾਰ ਬਿਰਤੀ ਰੱਖਦੇ ਹੈ, ਵਾਸ਼ਨਾ ਲੱਗੀ ਰਹਿੰਦੀ ਹੈ, ਉਹ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕਣਗੇ ਤੇ ਨਾ ਗਿਆਨ ਨੂੰ ਪਾ ਸਕਦੇ ਹੈ, ਨਾ ਸਾਧ ਸੰਗਤ 'ਚ ਉਹਨਾਂ ਚਿੱਤ ਟਿਕਦਾ ਹੈ, ਇਸਤਰੀ ਨਹੀਂ ਪਾਉਂਦੇ ਹਨ।
ਦੂਜੈ ਆਵਾ ਗੌਣ ਭਇਆ।
ਜਿਹੜੇ ਦ્વੈਤ ਭਾਵ ਵਾਲੇ ਪੁਰਖ ਆ, ਉਹਨਾਂ ਦਾ ਆਵਾ ਜਨਮ ਧਾਰ ਕੇ ਜਿਵੇਂ ਆਏ ਹੈ, ਇਵੇਂ ਗੌਣ ਪਿਆ ਸੰਸਾਰ ਤੋਂ ਕੂਚ ਕਰਨਾ ਹੁੰਦਾ ਹੈ, ਚਲੇ ਜਾਂਦੇ ਆ ਮਰ ਕਰਕੇ। ਦ્વੈਤ ਵਾਲਿਆਂ ਦਾ ਆਵਾਗੌਣ ਜੰਮਣ ਮਰਨ ਸੰਸਾਰ ਹਲ ਦੀਆਂ ਟਿੰਡਾਂ ਵਾਂਗ ਬਣਿਆ ਰਹਿੰਦਾ ਹੈ।
ਆਵਾ ਗੌਣ ਮਿਟੈ ਗੁਰ ਸਬਦੀ।
ਇਹ ਮਹਾਰਾਜ ਆਵਾਗੌਣ ਮਿਟੇ ਕਿਵੇਂ? ਮਹਾਰਾਜ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇ ਜੇ ਇਹ ਆਵਾਗੌਣ ਜੀਵ ਦਾ ਮਿਟ ਸਕਦਾ ਹੈ।
ਆਪੇ ਪਰਖੈ ਬਖਸ਼ ਲਿਆ।
ਇਹ ਸ਼ਬਦ ਦੀ ਕਮਾਈ ਕਰਨ ਵਾਲਾ ਨਹੀਂ ਕਰਨ ਵਾਲਾ, ਕਹਿੰਦੇ ਪਰਖਦਾ ਵੀ ਆਪ ਹੀ ਹੈ, ਆਪੇ ਪਰਖੈ ਉਹਨੂੰ ਬਖਸ਼ ਲੈਂਦਾ।
ਬਖਸ਼ ਲਿਆ।
ਜਿਹਨਾਂ ਨੂੰ ਆਪ ਪਰਖ ਦੀ ਪੂਰੇ ਉਤਰੇ ਆਉਂਦੇ ਹਨ, ਕਸੌਟੀ ਤਾ ਕੇ ਜੇ ਪੰਜਾਂ ਪਿਆਰਿਆਂ ਨੇ ਸੀਸ ਮੰਗੇ ਸੀ, ਪੂਰੇ ਉਤਰੇ ਤੇ ਉਹਨਾਂ ਨੂੰ ਬਖਸ਼ ਲਿਆ ਮਹਾਰਾਜ ਜੀ ਨੇ। ਇਸੇ ਪ੍ਰਕਾਰ ਆਪੇ ਪਰਖੇ,
ਆਪੇ ਪਰਖੈ ਬਖਸ਼ ਲਿਆ।
ਆਪਣੇ ਸਰੂਪ ਨੂੰ ਉਹ ਪਰਖ ਲੈਂਦੇ ਆ ਸਵੈਮ ਪ੍ਰਕਾਸ਼ ਰੂਪ ਕਰਕੇ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਖਸ਼ ਲਿਆ ਹੈ।
ਏਕਾ ਬੇਦਨ ਦੂਜੈ ਵਿਆਪੀ।
ਜਿਨ੍ਹਾਂ ਦੇ ਅੰਦਰ ਦ્વੈਤ ਹੈ, ਸਾਧ ਸੰਗਤ ਜੀ ਸਾਰਿਆਂ ਨੂੰ ਇੱਕ ਜੰਮਣ ਮਰਨ ਦੀ ਬੇਦਨ ਪੀੜਾ ਲੱਗੀ ਹੋਈ ਹੈ।
ਸਭਨਾਂ ਨੂੰ ਪੀੜ ਲੱਗੀ ਰਹਿੰਦੀ ਹੈ, ਜੰਮਣ ਮਰਨ ਦੇ ਵਿਛੋੜੇ 'ਚ ਹਉਮੈ 'ਚ ਪਏ ਰਹਿੰਦੇ ਹਨ।
ਨਾਮ ਰਸਾਇਣ ਵਿਸਰਿਆ,
ਇਹ ਮਹਾਰਾਜ ਦ્વੈਤ ਭਾਵ ਕਿਉਂ ਹੈ? ਕਹਿੰਦੇ ਨਾਮ ਜੋ ਰਸਾਂ ਦਾ ਐ ਘਰ ਹੈ ਉਹ ਭੁੱਲ ਗਿਆ ਹੈ। ਜੋ ਰਸਾਂ ਦਾ ਐਨ ਸਾਰਿਆਂ 'ਚ ਰਸਾਇਣ ਰੂਪ ਬ੍ਰਹਮ ਹੈ ਰਸਾਇਣੀ, ਉਹਦਾ ਨਾਮ ਭੁੱਲਣੇ ਕਰਕੇ ਸਾਰੀ ਪੀੜਾ ਜੰਮਣ ਮਰਨ ਦੀ ਇੱਕ ਰਸ ਸਭ ਨੂੰ ਲੱਗ ਰਹੀ ਹੈ।
ਸੋ ਬੂਝੈ ਜਿਸ ਆਪ ਬੁਝਾਏ।
ਇਸ ਗੱਲ ਨੂੰ ਮਹਾਰਾਜ ਸਮਝਦਾ ਕੌਣ ਹੈ? ਕਹਿੰਦੇ ਬੁੱਝਦੇ ਉਹ ਹਨ ਜਿਨ੍ਹਾਂ ਨੂੰ ਗੁਰੂ ਸਾਹਿਬ ਆਪ ਪਰਮੇਸ਼ਰ ਗੁਰੂ ਰੂਪ ਧਾਰ ਕੇ ਗੁਰ ਪਰਮੇਸ਼ਰ ਏਕਾ ਸਾਹਮਣੇ ਰਿਹਾ ਸਮਾਇ ਬੁਝਾਉਂਦੇ ਹਨ, ਸਮਝਾ ਦਿੰਦੇ ਹਨ।
ਗੁਰ ਕੈ ਸ਼ਬਦ ਸੋ ਮੁਕਤ ਭਇਆ,
ਉਹ ਭਾਈ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਉਹ ਪੁਰਖ ਆਪ ਮੁਕਤ ਹੋ ਗਿਆ ਹੈ। ਅਬ ਆਪ ਮੁਕਤ ਮੁਕਤ ਕਰੇ ਸੰਸਾਰ।
ਨਾਨਕ ਤਾਰੇ ਤਾਰਨ ਹਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਤਾਰਨਹਾਰ ਪਰਮੇਸ਼ਰ ਉਹਨਾਂ ਨੂੰ ਤਾਰਦਾ ਨਿਹਾਲ ਕਰ ਦਿੰਦਾ ਹੈ।
ਹਉਮੈ ਦੂਜਾ ਪਰਹਰਿਆ।
ਜਿਨ੍ਹਾਂ ਨੂੰ ਦੇਹ ਦੀ ਹਉਮੈ ਤੇ ਦ્વੈਤ ਸੁਭਾਅ ਨੂੰ ਤਿਆਗਤਾ ਹੈ, ਉਹ ਤਾਰੇ ਜਹਾਜ਼ ਬਣ ਗਏ ਹੈ, ਹੋਰਨਾਂ ਨੂੰ ਵੀ ਤਾਰਦੇ ਹਨਗੇ।